ਅੱਜ ਡੈਲੀਗੇਟ ਇਜਲਾਸ ਨੇ ਫੈਸਲਾ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ। ਪਰ ਅੱਜ ਜਦੋਂ ਅਹੁਦਾ ਸੰਭਾਲਿਆ, ਇੱਕ ਤਾਂ ਸੁਨੇਹਾ ਉਹਨਾਂ ਨੇ ਦੇ ਹੀ ਦਿੱਤਾ ਕਿ ਇਸ ਸਥਿਤੀ 'ਚ ਲੱਗਦਾ ਕਿ ਭਾਜਪਾ ਨਾਲ ਇਹ ਹੱਥ ਮਿਲਾਉਣ ਦੀ ਜਿਹੜੀ ਗੁੰਜਾਇਸ਼ ਸੀ, ਸਾਂਝ ਦੀ ਜਿਹੜੀ ਗੁੰਜਾਇਸ਼ ਸੀ, ਇਹਨਾਂ ਦੋਸ਼ਾਂ ਦੇ ਨਾਲ ਕਿਧਰੇ ਉਹ ਖਤਮ ਹੁੰਦੀ ਨਜ਼ਰ ਆਉਂਦੀ ਹੈ। ਸਾਰਿਆਂ ਨੂੰ ਸੱਦਾ ਦਿੱਤਾ ਕਿ ਆਓ ਇਕੱਠੇ ਹੋਈਏ ਤੇ 27 ਚ ਮੁੜ ਕੇ ਪੰਜਾਬ ਤੇ ਪੰਥ ਦੇ ਹਿੱਤਾਂ 'ਚ ਅਕਾਲੀ ਦਲ ਦੀ ਸਰਕਾਰ ਬਣਾਈਏ। ਸਭ ਤੋਂ ਵੱਡਾ ਪੋਲੀਟੀਕਲ ਸੱਦਾ ਜਿਹੜਾ ਉਹਨਾਂ ਪ੍ਰਧਾਨਗੀ ਸੰਭਾਲਣ ਤੋਂ ਬਾਅਦ ਉਹ 27 ਦੀ ਸਰਕਾਰ ਬਣਾਉਣ ਦਾ ਦਿੱਤਾ ਸੁਖਬੀਰ ਬਾਦਲ ਵੱਲੋਂ।
ਇਸ ਦੇ ਵਿੱਚ ਇੱਕ ਮਤਾ ਪਾਇਆ ਗਿਆ ਹੈ ਕਿ ਜੋ ਫਖਰੇ ਕੌਮ ਅਵਾਰਡ ਵੱਡੇ ਬਾਦਲ ਸਾਹਿਬ ਉਹਨਾਂ ਤੋਂ ਵਾਪਸ ਲੈਣ ਦੀ ਗੱਲ ਕੀਤੀ ਗਈ ਹੈ, ਉਸ ਸੰਬੰਧਿਤ ਵੀ ਮਤਾ ਜਿਹੜਾ ਉਹ ਪਾਇਆ ਗਿਆ ਹੈ। ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ, ਪਰ ਇਹ ਅਹਿਮ ਜਿਹੜੀਆਂ ਨੇ ਇਹ ਦੋ ਰਹੀਆਂ ਨੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਰ ਸਵਾਲ ਇਹ ਹੈ ਕਿ ਕੀ ਜਿਹੜਾ ਜਥੇਦਾਰ ਦੇ ਤੌਰ ਤੇ ਸੁਨੇਹਾ ਦਿੱਤਾ ਉਹਨੂੰ ਸਮੁੱਚੀਆਂ ਪੰਥਕ ਧਿਰਾਂ ਪ੍ਰਵਾਨ ਕਰਦੀਆਂ? ਸਵਾਲ ਅਜੇ ਵੀ ਜਿਉਂ ਦਾ ਤਿਉਂ ਬਣਿਆ ਹੋਇਆ। ਜੇ ਦਲਬੀਰ ਗੋਲਡੀ ਦੀ ਗੱਲ ਕਰੀਏ, ਆਪ ਚ ਗਏ ਜ਼ਰੂਰ, ਪਰ ਉਹਨਾਂ ਨੂੰ ਰਾਸ ਨਹੀਂ ਆਈ aamadmiparty ਤੇ ਮੁੜ ਕੇ congress ਉਹਨਾਂ ਨੇ ਜੁਆਇਨ ਕਰ ਲਈ ਅੱਜ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਜ਼ਿਕਰ ਕਰਾਂਗੇ ਉਸ ਵੱਡੀ ਖਬਰ ਦਾ ਜਿਸ ਦਾ ਪਿਛਲੇ ਕਈ ਦਿਨਾਂ ਤੋਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਆਖਰਕਾਰ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੋਏਗਾ। ਅੱਜ ਪ੍ਰਧਾਨ ਫਾਈਨਲ ਹੋ ਗਿਆ, ਸੁਖਬੀਰ ਸਿੰਘ ਬਾਦਲ ਹੁਣਾਂ ਨੇ ਮੁੜ ਤੋਂ ਅਹੁਦਾ ਸੰਭਾਲ ਲਿਆ। ਇਸ ਅਹੁਦੇ ਨੂੰ ਸੰਭਾਲਣ ਤੋਂ ਬਾਅਦ ਕਿਸ ਤਰ੍ਹਾਂ ਦੇ ਅੱਗੇ ਆਉਣ ਵਾਲੇ ਸਮੇਂ 'ਚ ਉਹਨਾਂ ਲਈ ਮੁਸ਼ਕਲਾਂ ਹੋਣਗੀਆਂ ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਅਕਾਲੀ ਦਲ ਦੇ ਲਈ ਆਸਾਨ ਹੋ ਜਾਣਗੀਆਂ, ਇਸ ਸੰਬੰਧੀ ਵਿਚਾਰ ਚਰਚਾ ਕਰਾਂਗੇ। ਹੋਰ ਵੀ ਕਈ ਵਿਸ਼ੇ ਨੇ, ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਮਿਹਰਬਾਨੀ ਪ੍ਰਭ, ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਠੀਕ ਕਹਿ ਰਹੇ ਹੋ ਤੁਸੀਂ, ਵੱਡੇ ਮੁੱਦੇ ਆ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਅਕਾਲੀ ਦਲ ਦੇ ਨਵੇਂ ਬਣੇ ਪ੍ਰਧਾਨ, ਮੁੜ ਬਣੇ ਪ੍ਰਧਾਨ ਜਾਂ ਪੁਰਾਣੇ ਤੋਂ ਨਵੇਂ ਬਣੇ ਪ੍ਰਧਾਨ, ਜਿਵੇਂ ਮਰਜ਼ੀ ਕਹਿ ਲਓ, ਉਹਨਾਂ ਦਾ ਕਰਾਂਗੇ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਅਹੁਦਾ ਸੰਭਾਲਿਆ, ਇੱਕ ਇਕੱਠ ਵੱਡਾ ਉੱਥੇ ਪਹੁੰਚਿਆ, ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਸਰੋਪੇ ਪਾਏ ਗਏ, ਉਸ ਤੋਂ ਬਾਅਦ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੇਖਦੇ ਹੋ ਅਕਾਲੀ ਦਲ ਦੀ ਸਥਿਤੀ ਨੂੰ, ਕੀ ਫਰਕ ਪਏਗਾ, ਕੀ ਨਹੀਂ ਪਏਗਾ?
ਦੇਖੋ, ਇਹ ਗੱਲ ਤਾਂ ਸਾਫ਼ ਹੋ ਗਈ ਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਅਕਾਲੀ ਦਲ ਦੀ ਪ੍ਰਧਾਨਗੀ ਨੂੰ ਲੈ ਕੇ ਘਮਸਾਨ ਮਚਿਆ ਸੀ, ਅੱਜ ਡੈਲੀਗੇਟ ਇਜਲਾਸ ਨੇ ਫੈਸਲਾ ਕਰ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਔਰ ਬਕਾਇਦਾ ਉਹਨਾਂ ਨੇ ਉੱਥੇ ਹੀ ਜ਼ਿੰਮੇਵਾਰੀ ਸੰਭਾਲ ਲਈ।
ਜੀ,
ਜਿੱਦਾਂ ਤੁਸੀਂ ਕਿਹਾ, ਸਰੋਪੇ ਉਹਨਾਂ ਨੂੰ ਦਿੱਤੇ ਗਏ, ਜੈਕਾਰੇ ਛੱਡੇ ਗਏ ਅਕਾਲੀ ਦਲ ਦੇ ਦਫ਼ਤਰਾਂ 'ਚ ਵੱਖ-ਵੱਖ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਹੈ, ਉਹਨਾਂ ਵੱਲੋਂ ਪੰਜਾਬ 'ਚ ਮੈਂ ਦੇਖ ਰਿਹਾ ਸੀ ਕਈ ਥਾਵਾਂ ਤੇ ਪਟਾਕੇ ਵੀ ਚਲਾਏ ਗਏ, ਲੱਡੂ ਵੀ ਵੰਡੇ ਗਏ, ਖੁਸ਼ੀਆਂ ਮਨਾਈਆਂ ਗਈਆਂ। ਯਾਨੀ 2 ਦਸੰਬਰ ਤੋਂ ਜਿਹੜਾ ਇਹ ਵਿਵਾਦ ਸ਼ੁਰੂ ਹੋਇਆ ਸੀ ਕਿ ਅਕਾਲੀ ਦਲ ਦਾ ਕੌਣ ਪ੍ਰਧਾਨ ਬਣੇਗਾ, ਕਿਉਂਕਿ ਉਸ ਤੋਂ ਪਹਿਲਾਂ ਸੁਖਬੀਰ ਬਾਦਲ ਉਹਨਾਂ ਨੇ ਅਸਤੀਫਾ ਦਿੱਤਾ ਸੀ। ਫਿਰ ਅਕਾਲ ਤਖਤ ਦੇ ਜਥੇਦਾਰ ਬਾਕੀ ਸਿੰਘ ਸਾਹਿਬਾਨ ਵੱਲੋਂ ਇਹਨਾਂ ਮੁੱਦਿਆਂ ਜਿਸ ਕਦਰ ਦਖਲ ਦਿੱਤਾ ਗਿਆ, ਉਹ ਦਿਨ ਤੋਂ ਲੈ ਕੇ ਅੱਜ ਤੱਕ ਇਸ ਮਾਮਲੇ ਤੇ ਚਰਚਾ ਹੁੰਦੀ ਰਹੀ ਹੈ ਕਿ ਸੁਖਬੀਰ ਬਾਦਲ ਆਉਣਗੇ, ਕੌਣ ਆਏਗਾ। ਆਖਰ ਅੱਜ ਤੇਜਾ ਸਿੰਘ ਸਮੁੰਦਰੀ ਹਾਲ, ਤੇਜਾ ਸਿੰਘ ਸਮੁੰਦਰੀ ਹਾਲ ਬਾਰੇ ਵੀ ਬੜੀ ਚਰਚਾ ਹੋਈ ਕਿ ਜੀ ਇੱਥੇ ਨਹੀਂ ਹੋਣਾ ਚਾਹੀਦਾ, ਇੱਥੇ ਤਾਂ ਜਿਹੜਾ ਹੈਗਾ ਮਨਾਹੀ ਹੈ। ਚੋਣ ਕਮਿਸ਼ਨ ਨੂੰ ਸ਼ਿਕਾਇਤਾਂ ਵੀ ਕੀਤੀਆਂ ਗਈਆਂ, ਉਹ ਸਾਰੀਆਂ ਸ਼ਿਕਾਇਤਾਂ ਵੀ ਧਰੀਆਂ ਧਰਾਈਆਂ ਰਹਿ ਗਈਆਂ। ਤੇਜਾ ਸਿੰਘ ਸਮੁੰਦਰੀ ਹਾਲ 'ਚ ਬਕਾਇਦਾ ਸਮਾਗਮ ਹੋਇਆ, ਡੈਲੀਗੇਟ ਇਜਲਾਸ ਹੋਇਆ ਤੇ ਸੁਖਬੀਰ ਬਾਦਲ ਨੇ ਸੰਭਾਲ ਲਿਆ ਪ੍ਰਧਾਨਗੀ ਦਾ ਅਹੁਦਾ। ਵੱਡੀ ਜ਼ਿੰਮੇਵਾਰੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਔਰ ਉਹ ਪ੍ਰਧਾਨਗੀ ਹੈ ਜਿਸ ਪ੍ਰਧਾਨਗੀ ਨੂੰ ਪਹਿਲਾਂ ਕਦੇ ਆਪਾਂ ਜਗਦੀਸ਼ ਸਿੰਘ ਤਲਵੰਡੀ ਦੀ ਗੱਲ ਕਰ ਲਈਏ, ਸੰਤ ਚਰਨ ਸਿੰਘ ਲੌਂਗੋਵਾਲ ਦੀ ਗੱਲ ਕਰ ਲਈਏ, ਇੱਦਾਂ ਪ੍ਰਕਾਸ਼ ਸਿੰਘ ਬਾਦਲ ਲੰਬਾ ਸਮਾਂ, ਪਿਛਲੇ ਆਪਾਂ ਲੰਬੇ ਸਮੇਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਤਕਰੀਬਨ ਪਿਛਲੇ 30 ਸਾਲ ਤੋਂ ਪ੍ਰਧਾਨਗੀ ਬਾਦਲ ਪਰਿਵਾਰ ਕੋਲ ਹੀ ਹੈ। ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਤੇ 2008 ਤੋਂ ਲੈ ਕੇ ਲਗਾਤਾਰ ਚੱਲੇ ਆ ਰਹੇ ਸੁਖਬੀਰ ਸਿੰਘ ਬਾਦਲ। ਆ ਪਿਛਲੇ ਕੁਝ ਦਿਨ ਜਦੋਂ ਆਪਾਂ ਕਹਿ ਰਹੇ ਹਾਂ ਕਿ ਘਮਸਾਨ ਪਿਆ ਰਿਹਾ, ਆਰਜ਼ੀ ਤੌਰ ਤੇ ਉਹਨਾਂ ਦਾ ਜਿਹੜਾ ਅਸਤੀਫਾ ਸੀ ਤੇ ਆਰਜ਼ੀ ਪ੍ਰਧਾਨ ਬਣੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਵੱਲੋਂ ਕੋਈ ਸਮਾਂ ਅਹੁਦਾ ਸੰਭਾਲਿਆ ਗਿਆ, ਪਰ ਸੁਖਬੀਰ ਬਾਦਲ ਹੀ ਮੁੜ ਕੇ ਪ੍ਰਧਾਨਗੀ ਦੇ ਅਹੁਦੇ ਤੇ ਆਏ। ਜਿਸ ਤਰੀਕੇ ਨਾਲ ਡੈਲੀਗੇਟ ਸਮਾਗਮ ਹੋਇਆ, ਉਹਦੇ ਜਿਹੜਾ ਨਾਮ ਲਿਆ ਗਿਆ, ਜਾਣੀ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਨਾਮ ਪੇਸ਼ ਕਰਨਾ ਸੀ ਪ੍ਰਧਾਨਗੀ ਦਾ, ਉਹ ਵੀ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਪੇਸ਼ ਕੀਤਾ ਗਿਆ। ਪਰਮਜੀਤ ਸਿੰਘ ਸਰਨਾ, ਜਿਹੜੇ ਕਿ ਦਿੱਲੀ ਦੇ ਚੰਗੇ ਸੀਨੀਅਰ ਕੱਦਾਵਰ ਅਕਾਲੀ ਆਗੂ ਰਹੇ ਹੈ, ਉਹਨਾਂ ਨੇ ਇਸ ਨਾਂ ਦੀ ਤਾਇਦ ਕੀਤੀ ਤੇ ਜੈਕਾਰਿਆਂ ਦੀ ਗੂੰਜ ਨਾਲ ਜਿਹੜਾ ਹੈਗਾ ਇਹ ਪ੍ਰਵਾਨ ਹੋ ਗਿਆ। ਰਾਣੀਕੇ ਸਾਹਿਬ ਜਿਹੜੇ ਕਿ ਚੋਣ ਪ੍ਰਕਿਰਿਆ ਕਰਾਉਣ ਲਈ ਇੱਕ ਤਰ੍ਹਾਂ ਦੇ ਤੇ ਚੋਣ ਅਧਿਕਾਰੀ ਸੀ, ਉਹਨਾਂ ਨੇ ਐਲਾਨ ਕੀਤਾ ਕਿ ਸੁਖਬੀਰ ਬਾਦਲ ਜਿਹੜਾ ਹੁਣ ਅਕਾਲੀ ਦਲ ਦੇ ਨਵੇਂ ਪ੍ਰਧਾਨ ਹੋਣਗੇ। ਸੋ ਬਕਾਇਦਾ ਕਾਨੂੰਨੀ ਪ੍ਰਕਿਰਿਆ ਜਿਹੜੀ ਹੈਗੀ ਹੈ ਅਕਾਲੀ ਦਲ ਵੱਲੋਂ ਅਪਣਾਉਂਦਿਆਂ ਤਾਂ ਕਿ ਕੋਈ ਜਿਹੜਾ ਹੈਗਾ ਪੇਚ ਫਸਿਆ ਨਾ ਰਹਿ ਜੇ ਇਸ ਮਾਮਲੇ 'ਚ, ਅਕਾਲੀ ਦਲ ਨੂੰ ਪ੍ਰਧਾਨ ਮਿਲ ਗਿਆ ਸੁਖਬੀਰ ਸਿੰਘ ਬਾਦਲ ਦੇ ਰੂਪ ਦੇ ਵਿੱਚ। ਇੱਕ ਚੈਪਟਰ ਜਿਹੜਾ ਪਿਛਲਾ ਸੀ, ਪਿਛਲੇ ਸਮੇਂ ਦਾ ਸੰਘਰਸ਼ ਦਾ ਕਹਿ ਲਓ, ਸੁਖਬੀਰ ਬਾਦਲ ਦੇ ਜਿਹੜੇ ਸਵਾਲ ਉੱਠਦੇ ਰਹੇ, ਮੈਂ ਸਮਝਦਾ ਕਿ ਇੱਕ ਵਾਰੀ ਤਾਂ ਚੈਪਟਰ ਹੋ ਗਿਆ ਕਲੋਜ਼, ਹੁਣ ਨਵਾਂ ਚੈਪਟਰ ਸ਼ੁਰੂ ਹੋਏਗਾ ਸੁਖਬੀਰ ਬਾਦਲ ਦੀ ਜਿਹੜੀ ਆਪਾਂ ਚੁਣੌਤੀ ਦੀ ਗੱਲ ਕਰਦੇ ਹਾਂ, ਨਵੇਂ ਸਿਰੇ ਤੋਂ ਚੁਣੌਤੀ ਦੀ ਗੱਲ ਹੋਈ ਸੀ। ਦੇਖੋ, ਪਿਛਲੇ ਸਮੇਂ 'ਚ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਕਮੇਟੀਆਂ ਬਣੀਆਂ, ਮੰਥਨ ਹੋਏ ਕਿ ਸੁਖਬੀਰ ਬਾਦਲ ਰਹਿਣਾ ਚਾਹੀਦਾ, ਨਹੀਂ ਰਹਿਣਾ ਚਾਹੀਦਾ, ਹਾਰਾਂ ਜਿੱਤਾਂ ਦੀਆਂ ਗੱਲਾਂ ਹੋਈਆਂ, ਇਹਦੇ ਧਾਰਮਿਕ ਮਾਮਲਿਆਂ ਦੀਆਂ ਗੱਲਾਂ ਹੋਈਆਂ। ਉਹ ਸਾਰਾ ਕੁਝ ਨਿਕਲਣ ਤੋਂ ਬਾਅਦ ਹੁਣ ਨਵੇਂ ਸਿਰੇ ਤੋਂ ਸੁਖਬੀਰ ਬਾਦਲ ਨੇ ਪ੍ਰਧਾਨਗੀ ਸੰਭਾਲੀ ਹੈ ਤੇ ਚੁਣੌਤੀਆਂ ਵੀ ਪ੍ਰਧਾਨਗੀ ਸੰਭਾਲਦਿਆਂ ਪਹਿਲੇ ਕਦਮ 'ਚ ਉਹਨਾਂ ਦੇ ਸਾਹਮਣੇ ਪਈਆਂ
ਜੀ।
ਜੇ ਆਪਾਂ ਵੱਡੀ ਚੁਣੌਤੀ ਦੀ ਗੱਲ ਜ਼ਰੂਰ ਮੈਂ ਕਰਨੀ ਚਾਹਾਂਗਾ, ਸੁਖਬੀਰ ਬਾਦਲ ਹੁਣੀ ਪ੍ਰਧਾਨ ਬਣ ਗਏ ਆ, ਪਰ ਦੂਜੇ ਪਾਸੇ ਅਕਾਲੀ ਦਲ ਦੇ ਰੂਪ 'ਚ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਹੈ, ਪੰਜ ਮੈਂਬਰੀ ਕਮੇਟੀ ਜਿਹੜੀ ਅਕਾਲ ਤਖਤ ਵੱਲੋਂ ਬਣਾਈ ਗਈ ਸੀ, ਉਹਨਾਂ ਨੇ ਵੀ ਆਪਣਾ ਕੰਮ ਨਹੀਂ ਛੱਡਿਆ। ਹਾਲਾਂਕਿ ਉਹਨਾਂ ਨੇ ਐਨ ਆਖਰੀ ਮੌਕੇ ਤੱਕ ਵੀ ਪ੍ਰੇਮ ਸਿੰਘ ਚੰਦੂਮਾਜਰਾ, ਦੂਜੇ ਜਿਹੜੇ ਧਾਰਮਿਕ ਲਹਿਰ ਦੇ ਆਗੂ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਤਰੀਕੇ ਦੇ ਨਾਲ ਜਿਹੜਾ ਪ੍ਰਧਾਨਗੀ ਦਾ ਅਹੁਦਾ ਸੁਖਬੀਰ ਬਾਦਲ ਨਾ ਸੰਭਾਲੇ। ਖੈਰ, ਉਹਨਾਂ ਦੀ ਗੱਲ ਦੀ ਕਿਤੇ ਸੁਣਵਾਈ ਨਹੀਂ ਹੋਈ, ਪਰ ਹੁਣ ਲੜਾਈ ਜਾ ਕੇ ਮੈਦਾਨ 'ਚ ਹੋਏਗੀ ਕਿ ਅਕਾਲੀ ਦਲ ਨੇ ਪ੍ਰਧਾਨਗੀ ਸੰਭਾਲੀ ਹੈ ਸੁਖਬੀਰ ਸਿੰਘ ਬਾਦਲ ਨੇ, ਦੂਜੇ ਪਾਸੇ ਇਸੇ ਪ੍ਰਧਾਨਗੀ ਨੂੰ ਚੁਣੌਤੀ ਦੇਣ ਲਈ ਜਿਹੜੀ ਅਕਾਲੀ ਦਲ ਸੁਧਾਰ ਲਹਿਰ ਪੰਜ ਮੈਂਬਰੀ ਕਮੇਟੀ ਦੇ ਰੂਪ 'ਚ ਭਰਤੀ ਕਰ ਰਹੀ ਹੈ ਅਕਾਲੀ ਦਲ ਦੀ, ਕਿੰਨਾ ਕੁ ਹੁੰਗਾਰਾ ਮਿਲੇਗਾ? ਆਉਣ ਵਾਲਾ ਦਿਨ ਅਕਾਲੀ ਦਲ ਦੇ ਅੰਦਰੋਂ ਤੇ ਬਾਹਰ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਦੇਖਿਆ ਜਾਏਗਾ ਕਿ ਸੁਖਬੀਰ ਬਾਦਲ ਜਿਹੜੀ ਨਵੀਂ ਲੀਡਰਸ਼ਿਪ ਦਾ ਉਹਨਾਂ ਦਾ ਚੈਪਟਰ ਜਾਂ ਦੌਰ ਸ਼ੁਰੂ ਹੋਇਆ, ਕਿਸ ਕਦਰ ਆਪਣੀ ਪਾਰੀ ਨੂੰ ਨਿਭਾ ਪਾਉਣਗੇ। ਜੀ।
ਜੀ ਸਿੱਧੂ ਸਾਹਿਬ, ਜੇਕਰ ਜ਼ਿਕਰ ਕਰੀਏ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜ਼ਿਕਰ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਕੀਤਾ, ਉਹਨਾਂ ਨੇ ਏਕੇ ਦਾ ਵੀ ਸੁਨੇਹਾ ਦਿੱਤਾ ਹੈ। ਉਹਨਾਂ ਨੇ ਇਹ ਵੀ ਕਿਹਾ ਵੀ ਆਓ ਇਕੱਠੇ ਹੋ ਕੇ ਲੜਦੇ ਆ, ਇਸ ਪੂਰੀ ਜੰਗ ਦੇ ਵਿੱਚ ਸਾਰੇ ਸਿਪਾਹੀ ਇਕੱਠੇ ਹੁੰਨੇ ਆ। ਤਾਂ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਅਕਾਲੀ ਦਲ ਨੂੰ ਤੋੜਨ ਦੀਆਂ ਜੋ ਕੋਸ਼ਿਸ਼ਾਂ ਹੋਈਆਂ ਨੇ ਉਹ ਜੱਗ ਜ਼ਾਹਿਰ ਹੋ ਗਈਆਂ ਨੇ, ਪਤਾ ਲੱਗ ਗਿਆ। ਇਸ ਤੋਂ ਇਲਾਵਾ ਉਹਨਾਂ ਨੇ ਭਾਜਪਾ ਦੇ ਉੱਪਰ ਬੜੇ ਤਿੱਖੇ ਇਲਜ਼ਾਮ ਲਾਏ ਨੇ, ਕਿਉਂਕਿ ਧਾਰਮਿਕ ਸਥਾਨਾਂ ਤੇ ਕਬਜ਼ੇ ਹੋਣ ਦੇ ਇਲਜ਼ਾਮ ਤੱਕ ਲਗਾਏ ਗਏ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਹੀ ਪ੍ਰਧਾਨ ਚੁਣੇ ਗਏ ਤੇ ਅੱਜ ਹੀ ਉਹਨਾਂ ਨੇ ਬਹੁਤ ਤਿੱਖਾ ਤੇ ਹਮਲਾਵਰ ਰੁਖ ਹੈ ਜਿਹੜਾ ਉਹ ਵਿਰੋਧੀਆਂ ਦੇ ਖਿਲਾਫ ਅਪਣਾਇਆ?
ਵੱਡਾ ਸਵਾਲ, ਬਿਲਕੁਲ ਬੜਾ ਵੱਡਾ ਸਵਾਲ ਹੈ ਤੁਹਾਡਾ, ਇਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਇੱਕ ਤਾਂ ਉਹਨਾਂ ਨੇ ਪ੍ਰਧਾਨਗੀ ਦਾ ਅਹੁਦਾ ਸੰਭਾਲਦੇ ਹੀ ਸੁਭਾਵਿਕ ਹੈ ਜੋ ਪਿਛਲੇ ਸਮੇਂ 'ਚ ਵਾਪਰਿਆ, ਇੱਕ ਤਰੀਕੇ ਨਾਲ ਆਪਣੇ ਡੈਲੀਗੇਟਾਂ ਨੂੰ, ਆਪਣੇ ਪ੍ਰਸ਼ੰਸਕਾਂ ਨੂੰ, ਸ਼ੁਭ ਚਿੰਤਕਾਂ ਨੂੰ ਸੁਖਬੀਰ ਬਾਦਲ ਨੇ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕਿਸ ਸਥਿਤੀ ਚੋਂ ਨਿਕਲ ਕੇ ਆਇਆ ਅਕਾਲੀ ਦਲ। ਉਹਨਾਂ ਨੇ ਕਿਹਾ ਅਕਾਲੀ ਦਲ ਨੂੰ ਇੱਕ ਵੱਡੀ ਸਾਜ਼ਿਸ਼ ਦੇ ਅਧੀਨ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਅਕਾਲੀ ਦਲ ਨੂੰ ਤੋੜਨ ਦੀ ਗੱਲ ਕਰਦੇ, ਇੱਕ ਤਾਂ ਉਹ ਹਿੱਸਾ ਹੈ ਜਿਹੜਾ ਅਕਾਲੀ ਦਲ ਲਹਿਰ ਦਾ ਜਾਂ ਪੰਜ ਮੈਂਬਰੀ ਕਮੇਟੀ ਦਾ ਗੱਲ, ਉਸ ਪਾਸੇ ਵੱਲ ਇਸ਼ਾਰਾ। ਦੂਜਾ ਵਿਰੋਧੀ ਧਿਰਾਂ ਦੀ ਗੱਲ ਹੈ। ਵਿਰੋਧੀ ਧਿਰਾਂ ਜਾਂ ਵਿਰੋਧੀ ਪਾਰਟੀਆਂ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਵੱਡਾ ਇਲਜ਼ਾਮ ਜਾਂ ਦੋਸ਼ ਉਹਨੇ ਭਾਰਤੀ ਜਨਤਾ ਪਾਰਟੀ ਤੇ ਲਾਇਆ, ਜਿਹੜੇ ਇਸ ਵੇਲੇ ਕੇਂਦਰ ਸ਼ਕਤੀਸ਼ਾਲੀ ਧਿਰ ਹੈ, ਕੇਂਦਰ ਸੱਤਾ 'ਚ ਹੈ। ਉਹਨਾਂ ਨੇ ਸਾਫ਼ ਤੌਰ ਤੇ ਗੱਲ ਕਹੀ ਹੈ ਕਿ ਤਖਤ ਪਟਨਾ ਸਾਹਿਬ ਦੀ ਗੱਲ ਹੋਵੇ ਚਾਹੇ ਹਜ਼ੂਰ ਸਾਹਿਬ ਦੀ ਗੱਲ ਹੋਵੇ, ਉਹਨਾਂ ਤਖਤ ਸਾਹਿਬਾਨ ਤੇ ਵੀ ਜਿਹੜੇ ਕਬਜ਼ੇ ਹੈਗੇ ਆ ਭਾਰਤੀ ਜਨਤਾ ਪਾਰਟੀ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਖਾਸ ਤੌਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦਾ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਨਾਂ ਨੇ ਉਚੇਚੇ ਤੌਰ ਤੇ ਨਾਂ ਲੈ ਕੇ ਜ਼ਿਕਰ ਕੀਤਾ ਕਿ ਦੇਖੋ ਕਿਸ ਕਦਰ ਜਿਹੜਾ ਸਿਰਸੇ ਹੋਣੀਂ ਕਿੱਦਾਂ ਕਹਿੰਦੇ ਭਾਜਪਾ ਨੇ ਆਪਣੇ ਨਾਲ ਰਲਾ ਲਏ। ਉਹਨਾਂ ਨੇ ਜਾਣੀ ਸਪਸ਼ਟ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਤੱਕ ਤਾਂ ਅਸੀਂ ਭਾਜਪਾ ਦੇ ਨਾਲ ਸੀ, ਐਨਡੀਏ ਦਾ ਪਾਰਟ ਸੀ, ਉਦੋਂ ਤੱਕ ਤਾਂ ਸਾਡੀਆਂ ਗੱਲਾਂ ਵੀ ਮੰਨੀਆਂ ਗਈਆਂ ਤੇ ਕੋਈ ਪੰਥ ਨੂੰ ਜਾਂ ਪੰਥਕ ਧਿਰਾਂ ਨੂੰ ਖਤਰਾ ਵੀ ਨਹੀਂ ਸੀ। ਪਰ ਜਿਉਂ ਹੀ ਜਿਹੜਾ ਹੈਗਾ ਕਿਸਾਨੀ ਅੰਦੋਲਨ ਦੀ ਵਜ੍ਹਾ ਕਾਰਨ ਅਸੀਂ ਕਹਿੰਦੇ ਐਨਡੀਏ ਦਾ ਸਾਥ ਛੱਡਿਆ, ਉਹ ਤੋਂ ਬਾਅਦ ਸਾਜ਼ਿਸ਼ ਰਚੀ ਗਈ ਅਕਾਲੀ ਦਲ ਨੂੰ ਤੋੜਨ ਦੀ, ਸਾਜ਼ਿਸ਼ ਰਚੀ ਗਈ ਜਿਹੜੇ ਪੰਥਕ ਅਦਾਰੇ ਆ, ਸੰਸਥਾਵਾਂ, ਉਹਨਾਂ ਤੇ ਕਬਜ਼ਾ ਕਰਨ ਦੀ। ਯਾਨੀ ਕਿ ਵੱਡਾ ਸਵਾਲ ਉਠਾਇਆ ਗਿਆ। ਦੇਖੋ, ਇਸ ਕਰਕੇ ਮੈਂ ਵੱਡਾ ਸਵਾਲ ਉਠਾਉਣਾ, ਗੱਲ ਕਰਦੇ ਹਾਂ ਆਪਾਂ, ਇਹਦੇ ਬਾਰੇ ਮਤਭੇਦ ਹੋ ਸਕਦੇ ਆ ਕਿ ਸੁਖਬੀਰ ਬਾਦਲ ਸਹੀ ਕਹਿ ਜਾਂ ਗਲਤ ਕਹਿ ਰਿਹਾ, ਪਰ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਦੋਨਾਂ ਧਿਰਾਂ ਦੇ ਵਿੱਚ ਹੀ ਸੁਖਬੀਰ ਬਾਦਲ ਤੇ ਉਹਨਾਂ ਦੇ ਧੜੇ ਦੀ ਅਗਵਾਈ ਹੈ। ਜੇ ਇਸ ਦੇਸ਼ ਦੇ ਅੰਦਰ ਘੱਟ ਗਿਣਤੀਆਂ ਦਾ ਮਾਮਲਾ ਉੱਠਦਾ ਹੈ ਤੇ ਅਕਾਲੀ ਦਲ ਇਹ ਗੱਲ ਕਹੇ ਕਿ ਸਾਡੇ ਪੰਥ ਦੀ ਗੱਲ ਕਰੇ, ਧਾਰਮਿਕ ਸੰਸਥਾਵਾਂ ਦੀ ਗੱਲ ਕਰੇ ਕਿ ਵੱਡਾ ਹਮਲਾ ਕਿਹਨਾਂ ਵੱਲੋਂ? ਭਾਰਤੀ ਜਨਤਾ ਪਾਰਟੀ, ਉਹਨਾਂ ਦੀਆਂ ਸਰਕਾਰਾਂ ਤੇ ਉਹਨਾਂ ਦੀ ਧਿਰਾਂ ਵੱਲੋਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਦੀ ਜਿਹੜਾ ਜ਼ਿਕਰ ਕੀਤਾ, ਦੋਸ਼ ਲਾਇਆ, ਆਪਣੇ ਆਪ 'ਚ ਮੈਂ ਸਮਝਦਾ ਕਿ ਵੱਡਾ ਉਸ ਕਰਕੇ ਹੋਰ ਵੀ ਅਹਿਮ ਹੈ ਮਾਮਲਾ, ਕਿਉਂਕਿ ਇਸ ਵੇਲੇ ਜਦੋਂ ਵਕਫ ਬੋਰਡ ਦੀ ਆਪਾਂ ਗੱਲ ਕਰਦੇ ਹਾਂ, ਵਕਫ ਬੋਰਡ ਦਾ ਜਿਹੜਾ ਸੋਧ ਬਿੱਲ ਲਿਆਂਦਾ ਗਿਆ, ਉਸ ਤੋਂ ਬਾਅਦ ਮੁਸਲਿਮ ਭਾਈਚਾਰੇ ਜਿਸ ਤਰ੍ਹਾਂ ਦਾ ਰੋਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਧਿਰ ਬਣ ਕੇ ਰਿਹਾ ਭਾਜਪਾ ਦੀ ਧਿਰ ਵੱਲੋਂ, ਔਰ ਉਹ ਵੀ ਧਿਰ ਜਿਹੜੀ ਹਮੇਸ਼ਾ ਦਾਅਵੇਦਾਰੀ ਕਰਦੀ ਹੈ ਕਿ ਅਸੀਂ ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਰੱਖਿਆ ਲਈ ਪੰਜਾਬੀਆਂ ਨੇ, ਸਿੱਖ ਭਾਈਚਾਰੇ ਨੇ ਵੱਡੀ ਕੁਰਬਾਨੀ ਕੀਤੀ ਹੈ, ਉਹਦੀ ਨੁਮਾਇੰਦਗੀ ਕਰਨ ਵੇਲੇ ਜਿੱਦਾਂ ਮੈਂ ਕਿਹਾ ਕਿਸੇ ਦੇ ਮਤਭੇਦ ਹੋ ਸਕਦੇ ਆ ਪਰ ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਜੀ,
ਪੰਜਾਬ 'ਚ ਲੰਬਾ ਸਮਾਂ ਅਕਾਲੀ ਦਲ ਦੀ ਸਰਕਾਰ ਰਹੀ, ਅੱਜ ਦੀਆਂ ਵੀ ਜੇ ਪ੍ਰਸਥਿਤੀਆਂ ਤਾਂ ਸਭ ਤੋਂ ਮਜ਼ਬੂਤ ਧਿਰ ਅਕਾਲੀ ਦਲ ਹੀ ਹੈ, ਜਿਹਦੀ ਅਗਵਾਈ ਜਿਹੜੀ ਹੈਗੀ ਹੈ ਸੁਖਬੀਰ ਬਾਦਲ ਹੋਣੀ ਕਰ ਰਹੇ ਆ। ਔਰ ਉਹਨਾਂ ਵੱਲੋਂ ਇਹ ਦੋਸ਼ ਲਗਾਉਣਾ ਕਿ ਸਾਡੇ ਧਾਰਮਿਕ ਮਾਮਲਿਆਂ 'ਚ ਦਖਲ ਦਿੱਤਾ ਜਾ ਰਿਹਾ ਹੈ, ਸਾਡੇ ਧਾਰਮਿਕ ਸੰਸਥਾਵਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਵੱਡੀ ਚੁਣੌਤੀ ਜਾਂ ਵੱਡਾ ਸਵਾਲੀਆ ਨਿਸ਼ਾਨ ਭਾਜਪਾ ਤੇ ਉਹਨਾਂ ਦੇ ਹਮਾਇਤੀਆਂ ਤੇ ਸਰਕਾਰਾਂ ਵੱਲ ਸੁੱਟਿਆ ਗਿਆ। ਆਉਣ ਵਾਲੇ ਦਿਨਾਂ 'ਚ ਇਹ ਪ੍ਰਸਥਿਤੀਆਂ ਕਿਸ ਕਦਰ ਬਣਨਗੀਆਂ ਦੇਖਿਆ ਜਾਏਗਾ। ਪਰ ਅੱਜ ਜਦੋਂ ਅਹੁਦਾ ਸੰਭਾਲਿਆ, ਇੱਕ ਤਾਂ ਸੁਨੇਹਾ ਉਹਨਾਂ ਨੇ ਦੇ ਹੀ ਦਿੱਤਾ ਕਿ ਇਸ ਸਥਿਤੀ 'ਚ ਲੱਗਦਾ ਕਿ ਭਾਜਪਾ ਨਾਲ ਇਹ ਹੱਥ ਮਿਲਾਉਣ ਦੀ ਜਿਹੜੀ ਗੁੰਜਾਇਸ਼ ਸੀ, ਸਾਂਝ ਦੀ ਜਿਹੜੀ ਗੁੰਜਾਇਸ਼ ਸੀ, ਇਹਨਾਂ ਦੋਸ਼ਾਂ ਦੇ ਨਾਲ ਕਿਧਰੇ ਉਹ ਖਤਮ ਹੁੰਦੀ ਨਜ਼ਰ ਆਉਂਦੀ ਹੈ।
ਬਿਲਕੁਲ
ਇਹ ਗੱਲ ਆਪਾਂ ਹੋਰ ਜ਼ਰੂਰ ਕਹਿਣੀ ਚਾਹਾਂਗੇ, ਉਹ ਵੀ ਵੱਡੀ ਅਹਿਮ ਹੈ।
ਜੀ,
ਉਹਨਾਂ ਨੇ ਆਪਣੇ ਹਮਾਇਤੀਆਂ ਨੂੰ ਇਹ ਵੀ ਸੱਦਾ ਦਿੱਤਾ ਹੈ ਕਿ ਅੱਜ ਤੋਂ ਇੱਕ ਦਿਨ ਬਾਅਦ ਵਿਸਾਖੀ ਦੇ ਮੌਕੇ ਤੇ ਦਮਦਮਾ ਸਾਹਿਬ, ਜਾਣੀ ਕੱਲ੍ਹ 13 ਅਪ੍ਰੈਲ ਨੂੰ ਵੱਡਾ ਇਕੱਠ ਕੀਤਾ ਜਾ ਰਿਹਾ ਹੈ। ਉਹਨਾਂ ਨੇ ਇਹ ਵੀ ਐਲਾਨ ਕੀਤਾ ਹੈ ਕਿ ਵੱਡੇ ਇਕੱਠ ਤੇ ਜਿਹੜਾ ਕੱਲ੍ਹ ਹੋ ਰਿਹਾ ਹੈ, ਕਹਿੰਦੇ ਹੁਣ ਸ਼੍ਰੋਮਣੀ ਅਕਾਲੀ ਦਲ 27 ਦੀਆਂ ਚੋਣਾਂ ਲਈ ਯੁੱਧ ਸ਼ੁਰੂ ਕਰਨ ਲੱਗਿਆ। ਸਾਰੇ ਸਮੁੱਚੇ ਜਿਹੜਾ ਅਕਾਲੀ ਦਲ ਦੇ ਵਰਕਰ, ਪ੍ਰਸ਼ੰਸਕ ਪੰਜਾਬੀ, ਉਹਨਾਂ ਨੂੰ ਸੱਦਾ ਦਿੱਤਾ ਇਸ ਗੱਲ ਦਾ ਕਿ ਆਪਾਂ 27 'ਚ ਆਪਣੀ ਸਰਕਾਰ ਬਣਾਵਾਂਗੇ, ਆਓ ਆਪਾਂ ਯੁੱਧ ਲੜੀਏ, ਮੈਦਾਨ 'ਚ ਉਤਰੀਏ, ਮੌਕਾ ਆ ਗਿਆ ਹੁਣ ਆਪਾਂ ਨੂੰ ਇਕੱਠੇ ਹੋ ਕੇ ਲੜਾਈ ਲੜਨ ਦਾ, ਜਿਸ ਇਕੱਠ ਦਾ ਤੁਸੀਂ ਜ਼ਿਕਰ ਕੀਤਾ ਉਹਨਾਂ ਨੇ ਆਪਣੀ ਆਖਰੀ ਜਿਹੜੀ ਭਾਸ਼ਣ 'ਚ ਗੱਲ ਕੀਤੀ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀਆਂ ਧਿਰਾਂ ਬਾਹਰ ਵੀ ਬੈਠੀਆਂ ਪੰਥਕ ਤੌਰ ਤੇ ਸਾਡੇ ਨਾਲ ਕਿਸੇ ਵਜ੍ਹਾ ਕਰਕੇ ਰੁੱਸ ਕੇ ਚਲੀਆਂ ਗਈਆਂ, ਸਾਰਿਆਂ ਨੂੰ ਸੱਦਾ ਦਿੱਤਾ ਕਿ ਆਓ ਇਕੱਠੇ ਹੋਈਏ ਤੇ 27 ਚ ਮੁੜ ਕੇ ਪੰਜਾਬ ਤੇ ਪੰਥ ਦੇ ਹਿੱਤਾਂ 'ਚ ਅਕਾਲੀ ਦਲ ਦੀ ਸਰਕਾਰ ਬਣਾਈਏ। ਸਭ ਤੋਂ ਵੱਡਾ ਪੋਲੀਟੀਕਲ ਸੱਦਾ ਜਿਹੜਾ ਉਹਨਾਂ ਪ੍ਰਧਾਨਗੀ ਸਭਾ ਲੈਣ ਤੋਂ ਬਾਅਦ ਉਹ 27 ਦੀ ਸਰਕਾਰ ਬਣਾਉਣ ਦਾ ਦਿੱਤਾ ਸੁਖਬੀਰ ਬਾਦਲ ਵੱਲੋਂ।
ਜੀ ਸਿੱਧੂ ਸਾਹਿਬ, ਗੱਲ ਇਸੇ ਵਿਸ਼ੇ ਦੇ ਉੱਪਰ ਅੱਗੇ ਵਧ ਕੇ ਕਰੀਏ ਤਾਂ ਜੋ ਅੱਜ ਇਹ ਜਨਰਲ ਇਜਲਾਸ ਹੋਇਆ ਹੈ, ਜਨਰਲ ਡੈਲੀਗੇਟ ਇਜਲਾਸ ਹੋਇਆ ਹੈ, ਇਸ ਦੇ ਵਿੱਚ ਸਵਾਲ ਇਹ ਉੱਠਿਆ, ਕਹਿੰਦੇ ਕਿ ਜੋ ਐਸਜੀਪੀਸੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਇੱਕ ਤਾਂ ਉਹ ਨਹੀਂ ਵਿਖਾਈ ਦਿੱਤੇ, ਜਿਸ ਕਰਕੇ ਲੋਕਾਂ ਦੇ ਜਿਹੜੇ ਆਪਾਂ ਕਹਿੰਦੇ ਆ ਕਿ ਕੰਨ ਇੱਕ ਵਾਰ ਫਿਰ ਤੋਂ ਖੜੇ ਹੋ ਗਏ ਨੇ ਵੀ ਆਖਿਰਕਾਰ ਕਿਉਂ ਜੀ, ਇਹ ਕੀ ਹੋਇਆ ਵੀ ਪ੍ਰਧਾਨ ਸਾਹਿਬ ਕਿਉਂ ਨਹੀਂ ਆਏ, ਇੱਕ ਪ੍ਰਧਾਨ ਦੀ ਚੋਣ ਹੋਵੇ ਪਾਰਟੀ ਦੇ ਤੇ ਐਸਜੀਪੀਸੀ ਦੇ ਪ੍ਰਧਾਨ ਨਾ ਆਉਣ। ਦੂਜੇ ਪਾਸੇ ਨਾਲ ਨਾਲ ਇਸ ਦੇ ਵਿੱਚ ਇੱਕ ਮਤਾ ਪਾਇਆ ਗਿਆ ਹੈ ਕਿ ਜੋ ਫਖਰੇ ਕੌਮ ਅਵਾਰਡ ਵੱਡੇ ਬਾਦਲ ਸਾਹਿਬ ਹੁਣਾਂ ਤੋਂ ਵਾਪਸ ਲੈਣ ਦੀ ਗੱਲ ਕੀਤੀ ਗਈ ਹੈ, ਉਸ ਸੰਬੰਧਿਤ ਵੀ ਮਤਾ ਜਿਹੜਾ ਉਹ ਪਾਇਆ ਗਿਆ ਹੈ। ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਨੇ, ਪਰ ਇਹ ਅਹਿਮ ਜਿਹੜੀਆਂ ਨੇ ਇਹ ਦੋ ਰਹੀਆਂ ਨੇ, ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਤਾਂ ਹੈ ਹੀ ਹੈ ਕਿ ਜਦੋਂ ਆਪਾਂ ਗੱਲ ਕਰਦੇ ਹਾਂ 2 ਦਸੰਬਰ ਦੀ, 2 ਦਸੰਬਰ ਨੂੰ ਜਿਹੜੀਆਂ ਵੱਡੀਆਂ ਘਟਨਾਵਾਂ ਵਾਪਰੀਆਂ ਜਾਂ ਕਹੀਏ ਅਕਾਲ ਤਖਤ ਦੀ ਫਸੀਲ ਤੋਂ ਜਿਹੜੇ ਵੱਡੇ ਐਲਾਨ ਕੀਤੇ ਗਏ, ਉਹਨਾਂ 'ਚ ਵੱਡਾ ਐਲਾਨ ਇੱਕ ਇਹ ਵੀ ਜਿਹੜਾ ਪੋਲੀਟੀਕਲ ਤੌਰ ਤੇ ਅਕਾਲੀ ਦਲ ਨੂੰ, ਬਾਦਲ ਪਰਿਵਾਰ ਨੂੰ ਵੱਡਾ ਝਟਕਾ ਸੀ ਫਖਰੇ ਕੌਮ ਵਾਪਸ ਲੈਣ ਦਾ। ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਅਵਾਰਡ ਦਿੱਤਾ ਗਿਆ ਸੀ ਉਦੋਂ ਕੌਮੀ ਪੱਧਰ ਤੇ ਕਹਿ ਲਈਏ ਤੇ ਇੱਕ ਮੰਤਰੀ ਪੱਧਰ ਤੇ ਕਹਿ ਲਈਏ ਤੇ ਵੱਡਾ ਇਸ ਗੱਲ ਦਾ ਇੱਕ ਤਰ੍ਹਾਂ ਦਾ ਇਹ ਹੁਲਾਰਾ ਮਿਲਿਆ ਸੀ ਕਿ ਦੇਖੋ ਆਪਣਾ ਪ੍ਰਕਾਸ਼ ਸਿੰਘ ਬਾਦਲ ਫਖਰੇ ਕੌਮ ਦੇ ਅਵਾਰਡ ਨਾਲ ਸਨਮਾਨਿਤ ਕੀਤੇ ਗਏ। ਅਕਾਲੀ ਦਲ ਦੀਆਂ ਜਿਹੜੀਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ, ਪੰਜਾਬ ਪ੍ਰਤੀ, ਪੰਥ ਪ੍ਰਤੀ ਬਹੁਤ ਕੁਝ ਕਿਹਾ ਗਿਆ, ਪ੍ਰਚਾਰਿਆ ਗਿਆ। ਤੇ ਹੁਣ ਜਦੋਂ ਪ੍ਰਕਾਸ਼ ਸਿੰਘ ਬਾਦਲ ਇਹ ਦੁਨੀਆ 'ਚ ਨਹੀਂ ਰਹੇ, ਉਹ ਤੋਂ ਬਾਅਦ ਜਿਹੜਾ ਅਵਾਰਡ ਵਾਪਸ ਲਿਆ ਗਿਆ 2 ਦਸੰਬਰ ਨੂੰ ਜਿਹੜਾ ਫਸੀਲ ਤੋਂ ਐਲਾਨ ਕੀਤਾ ਗਿਆ ਸੀ, ਅਕਾਲੀ ਦਲ ਲਈ ਵੱਡਾ ਝਟਕਾ ਸੀ। ਹੁਣ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਇਹ ਫੈਸਲਾ ਫੇਰ ਜਾ ਕੇ ਸਿੰਘ ਸਾਹਿਬਾਨ ਦੇ ਮਾਮਲੇ ਉਹਨਾਂ ਦੇ ਜਿਹੜੇ ਖੇਤਰ ਉਹਨਾਂ ਚਲਿਆ ਜਾਂਦਾ ਹੈ ਕਿ ਅਕਾਲ ਤਖਤ ਦੇ ਜਿਹੜੇ ਕਾਰਜਕਾਰੀ ਜਥੇਦਾਰ ਹੈ ਇਸ ਮਾਮਲੇ ਤੇ ਕਿਵੇਂ ਮੋਹਰ ਲਾਉਣਗੇ, ਕਿਵੇਂ ਵਾਪਸ ਲੈਣਗੇ। ਪਰ ਸਵਾਲ ਜ਼ਰੂਰ ਖੜੇ ਹੋ ਗਿਆ ਇਹਦੇ ਨਾਲ ਜਿਹੜੇ ਵਿਰੋਧੀ ਤੇ ਹਮਾਇਤੀ ਦੋਨੇ ਤਰ੍ਹਾਂ ਜਾਗਰੂਕ ਹੋਣਗੀਆਂ, ਕਿਉਂਕਿ ਉਹ ਲੋਕ ਵੀ ਹੈ, ਉਹ ਪੰਥਕ ਧਿਰਾਂ ਵੀ ਜਿਹੜੀਆਂ ਲਗਾਤਾਰ ਵਿਰੋਧ ਕਰ ਰਹੀਆਂ, ਕਿਉਂਕਿ ਸੁਖਬੀਰ ਬਾਦਲ ਹੁਣਾਂ ਨੇ ਜਦੋਂ ਨਾਂ ਲਿਆ ਤਾਂ ਉਹਨਾਂ ਨੇ ਕਈ ਜਿਹੜੇ ਪੰਥਕ ਆਗੂ ਆਪਣੇ ਆਪ ਨੂੰ ਕਹਾਉਂਦੇ ਆ, ਦਾਦੂਵਾਲ ਹੈ, ਕੁਝ ਹੋਰ ਆਗੂ ਹੈ, ਉਹਨਾਂ ਦਾ ਬਕਾਇਦਾ ਨਾਂ ਲੈ ਕੇ ਕਿਹਾ ਗਿਆ ਕਿ ਕਿਸ ਕਦਰ ਅਕਾਲੀ ਦਲ ਨੂੰ ਤੋੜਨ ਦੀ, ਪੰਥਕ ਧਾਰਾ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਜਿਹੜੀ ਇਹਨਾਂ ਆਗੂਆਂ ਵੱਲੋਂ ਰਚੀ ਗਈ। ਤੇ ਹੁਣ ਫਖਰੇ ਕੌਮ ਜਦੋਂ ਅਵਾਰਡ ਜਿਹੜਾ ਹੈਗਾ ਨਵੇਂ ਸਿਰੇ ਤੋਂ ਮੁੜ ਕੇ ਵਾਪਸ ਦੇਣ ਦੀ ਗੱਲ ਹੋਏਗੀ ਤਾਂ ਸੁਭਾਵਿਕ ਹੈ ਇੱਕ ਵੱਡਾ ਵਿਵਾਦ ਇਸ ਮਾਮਲੇ ਤੇ ਉੱਠੇਗਾ ਉੱਠੇਗਾ। ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਦੀ ਇਸ ਇਜਲਾਸ 'ਚ ਆਉਣ ਜਾਂ ਨਾ ਆਉਣ ਦੀ, ਅਕਾਲੀ ਦਲ ਵੱਲੋਂ ਕਿਹਾ ਗਿਆ ਸੀ ਕਿ ਡੈਲੀਗੇਟ ਅਜਲਾਸ ਹੈ, ਡੈਲੀਗੇਟ ਅਜਲਾਸ, ਉਹ ਕਹਿੰਦੇ ਕਿ ਜੀ 560 ਦੇ ਕਰੀਬ ਡੈਲੀਗੇਟ ਆਏ ਹੈ ਜਿਨ੍ਹਾਂ ਨੇ ਚੋਣ ਕੀਤੀ ਹੈ। ਔਰ ਅਕਾਲੀ ਦਲ ਇਹ ਵੀ ਲਗਾਤਾਰ ਕਹਿੰਦਾ ਰਿਹਾ ਕਿ ਜੀ ਜੇ ਅਸੀਂ ਇਹਨੂੰ ਧਾਰਮਿਕ ਰੰਗਤ ਦਿਆਂਗੇ ਤਾਂ ਹੋ ਸਕਦਾ ਕਿ ਸਾਡੀ ਚੋਣ ਨੂੰ ਚੁਣੌਤੀ ਮਿਲੇ, ਜਿਹੜੀ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਲੈ ਕੇ ਵੀ ਇਹ ਸਵਾਲ ਉੱਠ ਰਹੇ ਸੀ। ਸੋ ਇਹਦਾ ਸਪਸ਼ਟ ਜਵਾਬ ਤਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇਣਗੇ, ਪਰ ਕਈ ਮਾਮਲੇ ਜ਼ਰੂਰ ਇਹਦੇ ਨਾਲ ਧਾਰਮਿਕ ਤੌਰ ਤੇ ਵੀ ਜੁੜਦੇ ਆ। ਪਰ ਜਦੋਂ ਹੁਣ ਉਹ ਸਿੱਧੇ ਤੌਰ ਤੇ ਵਾਪਸ ਆ ਗਏ ਆ, ਉਹਨਾਂ ਨੇ ਐਸਜੀਪੀਸੀ ਦੀਆਂ ਸੇਵਾਵਾਂ ਸੰਭਾਲ ਲਈਆਂ, ਜ਼ਿੰਮੇਵਾਰੀਆਂ ਸੰਭਾਲ ਲਈਆਂ, ਤਾਂ ਕਿਧਰੇ ਲੱਗਦਾ ਨਹੀਂ ਕਿ ਟਕਰਾਓ ਦੀ ਸਥਿਤੀ ਹੋਏਗੀ। ਇਹ ਹੋ ਸਕਦਾ ਹੈ ਕਿ ਕੋਈ ਨਾ ਕੋਈ ਪਹੁੰਚ ਹੋਵੇ ਕਿ ਆਖਰ ਕਿਉਂ ਨਹੀਂ, ਕਿਸ ਵਜ੍ਹਾ ਕਰਕੇ ਨਹੀਂ ਇਹ ਸਵਾਲ ਉੱਠਣਾ ਸੁਭਾਵਿਕ ਹੈ, ਪਰ ਸਵਾਲ ਦੀ ਇੱਕੋ ਵਜ੍ਹਾ ਨਹੀਂ, ਕਈ ਵਜ੍ਹਾ ਹੋ ਸਕਦੀਆਂ ਜਿਨ੍ਹਾਂ ਡੈਲੀਗੇਟ ਇਜਲਾਸ ਜਾਂ ਅਕਾਲੀ ਦਲ ਦੇ ਜਿਹੜੀ ਚੁਣੌਤੀ ਦੇਣ ਦੇ ਮਾਮਲੇ ਵਿਰੋਧੀ ਧਿਰਾਂ ਵੱਲੋਂ ਉਠਾਏ ਜਾ ਰਹੇ ਆ, ਧਾਰਮਿਕ ਰੰਗਤ ਨੂੰ ਦੇ ਕੇ ਚੈਲੰਜ ਕੀਤੇ ਜਾ ਸਕਦੇ ਆ, ਉਹ ਸਵਾਲ ਵੀ ਇਸ ਸਵਾਲ ਦੇ ਨਾਲ ਜਾ ਕੇ ਜੁੜਦੇ ਆ। ਜੀ।
ਜੀ ਸਿੱਧੂ ਸਾਹਿਬ, ਤੁਸੀਂ ਜ਼ਿਕਰ ਹੈ ਜਿਹੜਾ ਉਹ ਕਾਰਜਕਾਰੀ ਜਥੇਦਾਰ ਗੜਗੱਜ ਸਾਹਿਬ ਹੁਣਾਂ ਦਾ ਕੀਤਾ ਹੈ। ਉਹਨਾਂ ਦੇ ਵੱਲੋਂ ਅੱਜ ਇੱਕ ਸੁਨੇਹਾ, ਇੱਕ ਸੰਦੇਸ਼ ਹੈ ਜਿਹੜਾ ਉਹ ਕੌਮ ਦੇ ਲਈ ਜਾਰੀ ਕੀਤਾ ਗਿਆ, ਜੋ ਕਿ ਖਾਲਸਾ ਸਾਜਨਾ ਦਿਵਸ ਜੋ ਕਿ ਕੱਲ੍ਹ ਨੂੰ ਹੈ, 13 ਅਪ੍ਰੈਲ ਨੂੰ ਵਿਸਾਖੀ ਦਾ ਦਿਹਾੜਾ, ਉਸ ਮੌਕੇ ਸਿੱਖ ਸੰਗਤ ਦੇ ਲਈ ਜਾਰੀ ਕੀਤਾ ਗਿਆ। ਸੋ ਕੀ ਸੁਨੇਹਾ ਹੈ ਉਹ ਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਇਹ ਜ਼ਰੂਰ ਦੱਸੋ।
ਦੇਖੋ, ਕਾਰਜਕਾਰੀ ਜਥੇਦਾਰ ਗੜਗੱਜ ਸਾਹਿਬ, ਉਹਨਾਂ ਦਾ ਸੁਨੇਹਾ ਤਾਂ ਸੁਭਾਵਿਕ ਹੈ। ਵਿਸਾਖੀ ਦੇ ਮੌਕੇ ਤੇ ਅਕਾਲ ਤਖਤ ਦੇ ਜਥੇਦਾਰ ਸੁਨੇਹਾ ਨਹੀਂ ਦੇਣਗੇ ਤਾਂ ਹੋਰ ਕਦੋਂ ਦੇਣਗੇ? ਸੁਨੇਹਾ ਪੰਥ ਦੀ ਚੜ੍ਹਦੀ ਕਲਾ ਲਈ, ਪੰਥ ਦੀ ਮਜ਼ਬੂਤੀ ਲਈ, ਅਕਾਲੀ ਧਿਰਾਂ ਦੀ ਮਜ਼ਬੂਤੀ ਦੇ ਲਈ ਔਰ ਖਾਸ ਤੌਰ ਤੇ ਸਾਰਿਆਂ ਨੂੰ ਇਕੱਠੇ ਹੋਣ ਦਾ ਸੁਨੇਹਾ। ਇਹ ਸੁਨੇਹਾ ਜਦੋਂ ਗੜਗੱਜ ਸਾਹਿਬ ਨੇ ਅਹੁਦਾ ਸੰਭਾਲਿਆ ਸੀ, ਉਸ ਤੋਂ ਕੁਝ ਦੇਰ ਬਾਅਦ ਚ ਵੀ ਦਿੱਤਾ ਸੀ। ਪਰ ਦੇਖਣ ਵਾਲੀ ਗੱਲ ਹੈ ਕਿ ਗੜਗੱਜ ਸਾਹਿਬ ਦੀ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਜਿਹੜੀ ਨਿਯੁਕਤੀ ਹੋਈ ਹੈ, ਕੀ ਸਮੁੱਚੀਆਂ ਪੰਥਕ ਧਿਰਾਂ ਉਸ ਨੂੰ ਪ੍ਰਵਾਨ ਕਰਦੀਆਂ? ਆਪਾਂ ਸਾਰੇ ਜਾਣਦੇ ਹਾਂ, ਦਰਸ਼ਕ ਵੀ ਜਾਣਦੇ ਆ ਕਿ ਪਿਛਲੇ ਸਮੇਂ 'ਚ ਵੀ ਇੱਦਾਂ ਦੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਹੀ ਇਹ ਸਵਾਲ ਉੱਠਿਆ ਸੀ। ਇਕੱਲਾ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਸਵਾਲ ਨਹੀਂ ਉਠਾਇਆ ਗਿਆ। ਦਮਦਮੀ ਟਕਸਾਲ, ਦੂਜੀਆਂ ਕਈ ਪੰਥਕ ਧਿਰਾਂ ਲਗਾਤਾਰ ਕਾਰਜਕਾਰੀ ਜਥੇਦਾਰ ਗੜਗੱਜ ਨੂੰ ਬਣਾਉਣ ਤੇ ਸਵਾਲ ਉਠਾ ਰਹੀਆਂ ਕਿ ਉਹਨਾਂ ਧਿਰਾਂ ਦੇ ਅਜੇ ਵੀ ਇਹ ਸਟੈਂਡ ਆ, ਉਹਨਾਂ ਦੇ ਦਾਅਵੇ ਆ ਕਿ ਜਿਸ ਕਦਰ ਜਿਹੜੇ ਪਿਛਲੇ ਜਥੇਦਾਰ, ਚਾਹੇ ਅਕਾਲ ਤਖਤ ਦੇ ਜਥੇਦਾਰ ਹੋਣ, ਚਾਹੇ ਦਮਦਮਾ ਸਾਹਿਬ ਦੇ ਜਥੇਦਾਰ ਹੋਣ, ਚਾਹੇ ਤਖਤ ਸ੍ਰੀ ਕੇਸਗੜ੍ਹ ਦੇ ਜਥੇਦਾਰ ਹੋਣ, ਕਿਉਂਕਿ ਤਿੰਨੇ ਤੱਕ ਤਿੰਨਾਂ ਦੇ ਜਥੇਦਾਰ ਹਟਾ ਕੇ ਜਿਹੜੀਆਂ ਨਵੀਆਂ ਨਿਯੁਕਤੀਆਂ ਹੋਈਆਂ, ਉਹਨਾਂ ਨਵੀਆਂ ਨਿਯੁਕਤੀਆਂ ਨੂੰ ਕਈ ਪੰਥਕ ਧਿਰਾਂ ਪ੍ਰਵਾਨ ਨਹੀਂ ਕਰਦੀਆਂ। ਔਰ ਖਾਸ ਤੌਰ ਤੇ ਦਮਦਮਾ ਸਾਹਿਬ ਦੇ ਉੱਤੇ ਜਦੋਂ ਹੁਣ ਵਿਸਾਖੀ ਦਾ ਦਿਹਾੜਾ ਉੱਥੇ ਮਨਾਇਆ ਜਾ ਰਿਹਾ ਤਲਵੰਡੀ ਸਾਬੋ, ਤੇ ਉਹਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਕੇ ਨਵੀਂ ਨਿਯੁਕਤੀ ਕੀਤੀ ਗਈ ਹੈ, ਉਹ ਆਪਣੇ ਆਪ 'ਚ ਵੀ ਚੁਣੌਤੀ ਹੈ। ਸੋ ਸੁਨੇਹਾ ਦੇਣਾ ਵੱਖਰੀ ਗੱਲ ਹੈ, ਸੁਨੇਹਾ ਪੰਥ ਦੀ ਚੜ੍ਹਦੀ ਕਲਾ ਲਈ ਸਧਾਰਨ ਸਿੱਖ ਵੀ ਦੇ ਸਕਦਾ, ਪ੍ਰਵਾਨ ਹੋਏਗਾ। ਜਥੇਦਾਰ ਸਾਹਿਬ ਵੱਲੋਂ ਵੀ ਸੁਨੇਹਾ ਦੇਣਾ ਕੋਈ ਚੜ੍ਹਦੀ ਕਲਾ ਲਈ ਚੰਗੀ ਗੱਲ ਹੈ, ਪਰ ਸਵਾਲ ਇਹ ਹੈ ਕਿ ਕੀ ਜਿਹੜਾ ਜਥੇਦਾਰ ਦੇ ਤੌਰ ਤੇ ਸੁਨੇਹਾ ਦਿੱਤਾ ਉਹਨੂੰ ਸਮੁੱਚੀਆਂ ਪੰਥਕ ਧਿਰਾਂ ਪ੍ਰਵਾਨ ਕਰਦੀਆਂ? ਸਵਾਲ ਅਜੇ ਵੀ ਜਿਉਂ ਦਾ ਤਿਉਂ ਬਣਿਆ ਹੋਇਆ ਜੀ।
ਜੀ ਬਿਲਕੁਲ। ਸੋ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਿੱਖ ਕੌਮ ਹੈ ਜੋ ਉਹ ਆਪਣੇ ਘਰਾਂ ਦੇ ਉੱਪਰ ਤੇ ਆਪਣੇ ਦਫ਼ਤਰਾਂ ਦੇ ਉੱਪਰ ਜੋ ਖਾਲਸਾਈ ਨਿਸ਼ਾਨ ਹੈ ਉਸ ਨੂੰ ਜ਼ਰੂਰ ਚਲਾਉਣ। ਇਸ ਤੋਂ ਬਾਅਦ ਅੱਗੇ ਗੱਲ ਹੈ ਜਿਹੜੀ ਉਹ congress ਦੀ ਕਰਾਂਗੇ। ਸਿੱਧੂ ਸਾਹਿਬ, ਦਲਵੀਰ ਗੋਲਡੀ ਇੱਕ ਅਜਿਹਾ ਨਾਮ ਜਿਸ ਤੇ ਪਹਿਲਾਂ congress ਬਹੁਤ ਭਰੋਸਾ ਕਰਦੀ ਸੀ, ਪਰ ਹਾਲਾਤ ਬਣੇ ਆਮ ਆਦਮੀ ਪਾਰਟੀ 'ਚ ਗਏ, ਪਰ ਆਮ ਆਦਮੀ ਪਾਰਟੀ ਦੇ ਵਿੱਚ ਵੀ ਕੋਈ ਬਹੁਤਾ ਭਵਿੱਖ ਉਹਨਾਂ ਨੂੰ ਉਜਵਲ ਨਜ਼ਰ ਨਹੀਂ ਆਇਆ, ਜਿਸ ਤੋਂ ਬਾਅਦ ਰਿਵਰਸ ਗੇਅਰ ਪਾਇਆ ਤੇ congress ਦੇ ਵਿੱਚ ਅੱਜ ਵਾਪਸੀ ਕਰ ਲਈ। ਹੁਣ ਸਵਾਲ ਇੱਥੇ ਉੱਠਦਾ ਕਿ ਬੜਾ ਇਹ ਕਿਹਾ ਜਾ ਰਿਹਾ ਸੀ ਕਿ ਨਹੀਂ, ਇੱਦਾਂ ਵਾਪਸੀ ਨਹੀਂ ਹੋ ਸਕਦੀ, ਜੋ ਚਲਾ ਗਿਆ ਉਹ ਚਲਾ ਗਿਆ, ਪਰ ਅੱਜ ਜੋ ਵਾਪਸੀ ਹੋਈ ਆ ਭੁਪੇਸ਼ ਬਘੇਲ ਹੁਣਾਂ ਦੀ ਅਗਵਾਈ 'ਚ ਹੋਈ ਹੈ। ਵੜਿੰਗ, ਪ੍ਰਤਾਪ ਸਿੰਘ ਬਾਜਵਾ ਸਾਰੇ ਉੱਥੇ ਮੌਜੂਦ ਸਨ। ਕਿਵੇਂ ਦੇਖਦੇ ਹੋ ਦਲਵੀਰ ਗੋਲਡੀ ਦੇ ਇਸ ਫੈਸਲੇ ਨੂੰ ਤੇ ਇਹਦੇ ਨਾਲ congress ਤੇ ਕੀ ਇੰਪੈਕਟ ਪਏਗਾ?
ਸਭ ਤੋਂ ਪਹਿਲਾਂ ਮੈਂ ਪੰਜਾਬੀਆਂ ਨੂੰ ਇੱਕ ਕਹਾਵਤ ਜਿਹੜੀ ਸਾਂਝੀ ਕਰਨੀ ਚਾਹਾਂਗਾ, ਜਿਹੜੀ ਮੇਰੇ ਨਾਲੋਂ ਜ਼ਿਆਦਾ ਚੰਗੀ ਤਰ੍ਹਾਂ ਜਾਣਦੇ ਆ। ਕਹਾਵਤ ਇਹ ਹੈ ਕਿ ਕਿਸੇ ਨੂੰ ਮਾਂ ਬਾਦੀ ਤੇ ਕਿਸੇ ਨੂੰ ਮਾਫਿਕ। ਪੰਜਾਬ 'ਚ ਪਿਛਲੇ ਦਿਨਾਂ 'ਚ, ਪਿਛਲੇ ਸਮੇਂ ਕੁਝ ਇਦਾਂ ਹੀ ਵਾਪਰਿਆ। ਕਈ congress ਦੇ ਆਗੂ, akalidal ਦੇ ਆਗੂ ਕੋਈ ਛੱਡ ਕੇ ਭਾਜਪਾ ਚਲਿਆ ਗਿਆ, ਕੋਈ ਆਪ ਚਲਿਆ ਗਿਆ, ਤੇ ਕਈਆਂ ਨੂੰ ਤਾਂ ਦੇਖੋ ਮਾਫ ਹੋ ਗਿਆ ਕੰਮ, ਉੱਥੇ ਜਾ ਕੇ ਕੋਈ ਪਾਰਲੀਮੈਂਟ ਮੈਂਬਰ ਬਣ ਗਿਆ, ਕੋਈ ਵਿਧਾਨ ਸਭਾ ਦਾ ਮੈਂਬਰ ਬਣ ਗਿਆ ਔਰ ਕੋਈ ਕੈਬਨਿਟ ਦਾ ਮੈਂਬਰ ਵੀ ਬਣ ਗਿਆ। ਪਰ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਪਿਆ ਜਾਂ ਅਜੇ ਵੀ ਡਿੱਕ ਡੋਲੇ ਖਾਂਦੇ ਫਿਰਦੇ ਆ, ਕਈਆਂ ਨੇ ਤਾਂ ਵਾਪਸੀ ਹੋਣਾ ਹੀ ਆਪਣੇ ਆਪ 'ਚ ਬਿਹਤਰੀ ਸਮਝੀ। ਸੋ ਕਈ ਵਾਪਸ ਹੋ ਗਏ ਆ, ਕਈ ਦੂਜੀਆਂ ਪਾਰਟੀਆਂ 'ਚ ਟਿਕੇ ਵੀ ਹੈ। congress ਦੇ ਪ੍ਰਧਾਨ ਜਿਹੜੇ ਰਹੇ ਆ ਪਹਿਲਾਂ, ਆਪਾਂ ਜਾਖੜ ਸਾਹਿਬ ਦੀ ਗੱਲ ਕਰ ਲਈਏ, ਅੱਜ ਕੱਲ੍ਹ ਵੀ ਭਾਜਪਾ ਦੇ ਪ੍ਰਧਾਨ ਹੈ। ਪਿਛਲੇ ਕਾਫੀ ਸਮੇਂ 'ਚ ਉਹ ਸੀਨ ਤੋਂ ਅਲੋਪ ਰਹੇ, ਹੁਣ ਫੇਰ ਸਰਗਰਮ ਹੈ। ਇੱਦਾਂ ਹੀ ਆਪਾਂ ਜੇ ਦਲਵੀਰ ਗੋਲਡੀ ਦੀ ਗੱਲ ਕਰੀਏ, ਆਪ 'ਚ ਗਏ ਜ਼ਰੂਰ, ਪਰ ਉਹਨਾਂ ਨੂੰ ਰਾਸ ਨਹੀਂ ਆਈ ਆਮ ਆਦਮੀ ਪਾਰਟੀ ਤੇ ਮੁੜ ਕੇ congress ਉਹਨਾਂ ਨੇ ਜੁਆਇਨ ਕਰ ਲਈ। ਅੱਜ congress ਦੇ ਲਈ ਤਾਂ ਦੇਖੋ ਚੰਗਾ ਸੁਨੇਹਾ ਇਹੀ ਹੈ ਕਿ ਗੋਲਡੀ ਵਰਗਾ ਜਿਹੜਾ ਯੁਵਾ ਆਗੂ ਹੈ, ਧੂਰੀ 'ਚ ਉਹਦਾ ਇੱਕ ਆਪਣਾ ਆਧਾਰ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਉਹਨਾਂ ਦੀ ਵਾਪਸੀ ਦੇ ਨਾਲ ਸੰਗਰੂਰ ਦੇ ਵਿੱਚ, ਮਾਲਵੇ ਵਿੱਚ ਇੱਕ ਚੰਗਾ ਹੁਲਾਰਾ ਮਿਲੇਗਾ। ਨੌਜਵਾਨ ਆਗੂ ਹੈ, ਸਰਗਰਮ ਆਗੂ ਹੈ, ਹੇਠਲੀ ਪੱਧਰ ਤੱਕ ਉਹਦੀ ਗ੍ਰਿਪ ਹੈ। ਇਹ ਜ਼ਰੂਰ ਹੈ ਕਿ ਜਿੱਦਾਂ ਕੋਈ ਹੁੰਦਾ ਨਾ, ਜਦੋਂ ਕੋਈ ਛੱਡ ਕੇ ਚਲਾ ਜਾਂਦਾ ਪਾਰਟੀ, ਤਾਂ ਬਾਅਦ ਵਿੱਚ ਕਈ ਵਾਰ ਮੁੜ ਕੇ ਕਹਿੰਦੇ ਹੁਣ ਵਾਪਸ ਨਹੀਂ ਆਉਣ ਦੇਣਾ, ਕਿਉਂਕਿ ਕਈਆਂ ਨੂੰ ਆਪਣਾ ਖਤਰਾ ਹੁੰਦਾ, ਕਈਆਂ ਨੂੰ ਉਹਨਾਂ ਦੇ ਸ਼ੁਭਚਿੰਤਕਾਂ ਦਾ ਖਤਰਾ ਹੁੰਦਾ। ਜੇ ਵਾਪਸ ਆਏਗਾ ਤਾਂ ਜਿਹੜਾ ਪਹਿਲਾਂ ਬੈਠਾ ਉਹ ਕਿੱਧਰ ਜਾਏਗਾ? ਪ੍ਰਤਾਪ ਸਿੰਘ ਬਾਜਵਾ ਨੇ ਵੀ ਬੜਾ ਵਿਰੋਧੀ ਧਿਰ ਦੇ ਆਗੂ ਵੀ ਹੈ, congress ਦੇ ਵੀ ਕੱਦਾਵਰ ਆਗੂ ਆ, ਕੋਈ ਦੋ ਰਾਏ ਨਹੀਂ। ਉਹਨਾਂ ਨੇ ਬੜੀ ਗੱਲ ਟਿਕਾ ਕੇ ਕਹੀ ਸੀ ਕਿ ਵਾਪਸੀ ਦੀ ਕੋਈ ਗੁੰਜਾਇਸ਼ ਨਹੀਂ, ਤੋਂ ਇਸ ਤੋਂ ਪਹਿਲਾਂ ਕੋਸ਼ਿਸ਼ ਹੋਈ ਸੀ। ਹੁਣ ਫਿਰ ਪੱਤਰਕਾਰਾਂ ਨੇ ਤਾਂ ਸਵਾਲ ਪੁੱਛਣਾ ਹੈ ਕਿ ਬਾਜਵਾ ਸਾਹਿਬ ਤੁਸੀਂ ਤਾਂ ਕਹਿੰਦੇ ਸੀ, ਇਹ ਕੀ ਹੋ ਗਿਆ?
ਫਿਰ ਉਹਨਾਂ ਕੋਲ ਹੋਰ ਤਾਂ ਕੋਈ ਗੱਲ ਨਹੀਂ ਸੀ, ਕਹਿੰਦੇ ਦੇਖੋ ਜੀ ਹੁਣ ਪਾਰਟੀ ਦੇ ਪ੍ਰਧਾਨ ਜਿਹੜੇ rajawarring, ਉਹਨਾਂ ਦੇ ਨਾਲ ਮੇਰੇ ਕੋਲੇ ਆਏ ਤਾਂ ਮੈਂ ਹੁਣ ਕੀ ਕਹਿੰਦਾ, ਪ੍ਰਧਾਨ ਲੈ ਕੇ ਨਾਲ ਆ ਗਏ, ਪ੍ਰਧਾਨ ਲੈ ਕੇ ਨਾਲ ਆ ਗਏ ਤੇ ਜਿੱਦਾਂ ਵੀ ਆਇਆ। ਪਰ ਇਹ ਜ਼ਰੂਰ ਹੈ ਕਿ ਅੱਜ ਗੋਲਡੀ ਮੁੜ ਕੇ congress ਉਹਨਾਂ ਨੇ ਜੁਆਇਨ ਕਰ ਲਈ ਹੈ। congress ਲਈ ਵੱਡਾ ਹੁਲਾਰਾ ਹੈ, ਉਹਨਾਂ ਲਈ ਭਵਿੱਖ ਜਿਹੜਾ ਗੋਲਡੀ ਲਈ ਵੀ ਭਵਿੱਖ ਮੁੜ ਕੇ ਲੱਗਦਾ ਹੈ ਕਿ ਫੇਰ ਉਹਨੂੰ ਮਜ਼ਬੂਤ ਹੁੰਦਾ ਨਜ਼ਰ ਆ ਰਿਹਾ। ਫੈਸਲਾ ਤਾਂ ਦੇਖੋ ਹਲਕੇ ਦੇ ਲੋਕਾਂ ਨੇ ਕਰਨਾ ਜਦੋਂ ਇਲੈਕਸ਼ਨ ਹੋਣਗੀਆਂ, ਪਰ ਕਿਤੇ ਪੋਲੀਟੀਕਲ ਤੌਰ ਤੇ ਸੇਧ ਮਿਲ ਗਈ ਆ। ਜਿਹੜੀ congress ਇਹ ਦਾਅਵਾ ਕਰੀ ਕਿ ਪੰਜਾਬ 'ਚ ਅਗਲੀ ਪਾਰੀ ਸੱਤਾ 'ਚ ਆਉਣ ਦੀ ਅਸੀਂ ਖੇਡਾਂਗੇ, ਇਹ ਤਾਂ ਨਹੀਂ ਗੋਲਡੀ ਦੇ ਆਉਣ ਨਾਲ ਪੰਜਾਬ ਦਾ ਸੀਨ ਬਦਲ ਜਾਏਗਾ, ਪਰ ਇਹ ਜ਼ਰੂਰ ਹੈ ਕਿ ਕਿਧਰੇ ਨਾ ਕਿਧਰੇ ਹਾਂ ਪੱਖੀ ਹੁਲਾਰਾ ਔਰ ਉਸ ਮੌਕੇ ਮਿਲਣਾ ਜਦੋਂ ਸੱਤਾ 'ਚ ਦੂਜੀ ਧਿਰ ਹੋਵੇ, aamadmiparty ਹੋਵੇ। aamadmiparty ਜਾ ਕੇ ਵਾਪਸ ਆਉਣਾ, aamadmiparty ਦਾ ਆਪਾਂ ਜਾਣਦੇ ਹਾਂ ਕਿ ਲੋਕ ਜਾਂਦੇ ਦੇਖੇ ਹੈ, ਸੱਤਾ 'ਚ ਹੁੰਦਿਆਂ ਵਾਪਸ ਘੱਟ ਹੀ ਮੁੜਦੇ ਆ, ਕਿਉਂਕਿ ਉਹਨਾਂ ਕੋਲੇ ਕਈ ਤਰ੍ਹਾਂ ਦੇ ਅਧਿਕਾਰ, ਕਈ ਤਰ੍ਹਾਂ ਦੇ ਸਾਧਨ ਹੁੰਦੇ ਆ, ਬਾਂਹ ਮਰੋੜਨੀ ਵੀ ਜਾਣਦੇ ਆ ਜੇ ਕੋਈ ਇੱਦਾਂ ਵਾਪਸ ਜਾਏਗਾ। ਪਰ ਗੋਲਡੀ ਨੇ ਹਿੰਮਤ ਕੀਤੀ ਹੈ, ਵਾਪਸ ਆ ਗਿਆ congress, ਦੇਖਿਆ ਜਾਏਗਾ। ਇਹ ਜ਼ਰੂਰ ਹੈ ਕਿ congress ਦੇ ਲਈ ਇੱਕ ਵੱਡਾ ਹੁਲਾਰਾ ਹੈ ਗੋਲਡੀ ਦੀ ਵਾਪਸੀ। ਔਰ ਜਿੱਥੋਂ ਤੱਕ congress ਦਾ ਸਵਾਲ, ਆਪਾਂ ਉਹ ਵੀ ਗੱਲ ਕਰ ਹੀ ਲੈਂਦੇ ਹਾਂ। ਪਿਛਲੇ 2 ਦਿਨ ਤੋਂ ਤੁਸੀਂ ਭੂਪੇਸ਼ ਬਘੇਲ ਦਾ ਨਾਂ ਲਿਆ, ਪੰਜਾਬ congress ਦੇ ਆਗੂਆਂ ਨਾਲ, ਵਿਧਾਇਕਾਂ ਨਾਲ, ਜ਼ਿਲ੍ਹਾ ਪ੍ਰਧਾਨਾਂ ਨਾਲ ਮੀਟਿੰਗਾਂ ਕਰ ਰਿਹਾ ਲਗਾਤਾਰ ਏਕੇ ਨੂੰ ਲੈ ਕੇ। ਕੀ ਹੁਣ ਏਕਾ ਹੋ ਪਾਏਗਾ? congress ਦੇ ਅੰਦਰ ਵੱਡਾ ਸਵਾਲ ਇਹੀ ਹੁੰਦਾ ਕਿ ਜਦੋਂ congress ਇਕੱਠੀ ਹੁੰਦੀ ਹੈ ਤਾਂ ਹਮੇਸ਼ਾ ਜਿੱਤਦੀ ਹੈ, ਤੇ ਜਦੋਂ congress 'ਚ ਫੁੱਟ ਪੈਂਦੀ ਹੈ ਤਾਂ congress ਹਾਰਦੀ ਹੈ। ਹੁਣ ਵੱਡੀ ਚੁਣੌਤੀ, ਆਪਾਂ ਗੋਲਡੀ ਤੋਂ ਬਾਅਦ ਦੀ ਗੱਲ ਕਰ ਲਈਏ ਚਾਹੇ ਮੰਥਨ ਤੋਂ ਬਾਅਦ ਦੀ ਗੱਲ ਕਰੀਏ, ਲੁਧਿਆਣਾ ਦੀ ਜਿਹੜੀ ਜ਼ਿਮਨੀ ਚੋਣ ਆ ਉਹ ਸਾਹਮਣੇ ਆ ਰਹੀ ਹੈ। ਉੱਥੇ ਦੇਖਿਆ ਜਾਏਗਾ ਕਿ congress ਦੀ ਪਰਫਾਰਮੈਂਸ ਕੈਸੀ ਰਹਿੰਦੀ ਹੈ। ਜਿਹੜੇ ਅਲੱਗ-ਅਲੱਗ ਮੂੰਹ ਆ ਕਿ ਇਕੱਠੇ ਹੋ ਕੇ ਜਿਹੜੇ congress ਦੇ ਉਮੀਦਵਾਰ ਆ ਇਸ ਵੇਲੇ ਆਸ਼ੂ, ਉਹਦੀ ਹਮਾਇਤ ਤੇ ਆਉਂਦੇ ਔਰ ਫਤਿਹ ਹਾਸਲ ਕਰਦੇ ਆ, ਜਿੱਤ ਝੋਲੀ 'ਚ ਪੈਂਦੀ ਹੈ ਜਾਂ ਹਾਰ ਝੋਲੀ 'ਚ ਪੈਂਦੀ ਹੈ, ਪਰ congress ਤਿਆਰੀ ਜ਼ਰੂਰ ਕਰ ਰਹੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਜੀ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਉਹਦੇ ਗੱਲ ਜੇਕਰ ਮੌਸਮ ਦੀ ਕਰ ਲਈਏ ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਜਿਹੜਾ ਮੌਸਮ ਹੈ ਉਹ ਖਰਾਬ ਹੈ। ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਅੱਜ ਮੀਂਹ ਹੈ ਜਿਹੜਾ ਭਾਰੀ ਮੀਂਹ ਪਿਆ। ਇਸ ਤੋਂ ਇਲਾਵਾ ਬਹੁਤ ਹੀ ਤੇਜ਼ ਤੇ ਠੰਡੀਆਂ ਹਵਾਵਾਂ ਨੇ ਜਿਹੜੀਆਂ ਉਹ ਸੂਬੇ ਭਰ ਦੇ ਵਿੱਚ ਚੱਲ ਰਹੀਆਂ ਨੇ, ਜਿਸ ਕਰਕੇ ਕਿਸਾਨਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਵੱਧ ਗਈਆਂ ਨੇ, ਕਿਉਂਕਿ ਇਸ ਸਮੇਂ ਕਣਕ ਬਿਲਕੁਲ ਪੱਕੀ ਹੋਈ ਹੈ ਤੇ ਵੱਢਣ ਦੀ ਕਗਾਰ ਤੇ ਹੈ, ਤਾਂ ਅਜਿਹੇ ਦੇ ਵਿੱਚ ਅਜਿਹਾ ਮੌਸਮ ਹੈ ਜਿਹੜਾ ਉਹ ਕਾਫੀ ਜ਼ਿਆਦਾ ਦਿੱਕਤਾਂ ਪਰੇਸ਼ਾਨੀਆਂ ਖੜੀਆਂ ਕਰ ਸਕਦਾ ਹੈ ਕਿਸਾਨਾਂ ਦੇ ਲਈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।